ਆ ਵੀਡੀਓ ਦੇਖਿਓ ਇੱਕ ਵਾਰੀ। ਲਓ ਜੀ, ਸਾਡੇ ਸਤਿਕਾਰਯੋਗ ਸਾਡੇ ਬੀਬੀ ਜੀ, ਸਤਿ ਸ੍ਰੀ ਅਕਾਲ। ਇਹ ਸਾਡੇ ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ। ਇਹ ਦੱਸੋ ਕਿੱਥੋਂ ਦੇ ਐਮਪੀ ਆ, ਕਿੱਥੋਂ ਦੇ ਐਮਐਲਏ ਆ, ਕਿਸ ਅਧਿਕਾਰ ਨਾਲ ਇਹ ਖਿਡਾਰੀਆਂ ਨੂੰ ਸਨਮਾਨਿਤ ਕਰਨ ਆਏ ਆ? ਜਿਹੜੇ ਪਰਿਵਾਰਵਾਦ ਦੀਆਂ ਮੁੱਖ ਮੰਤਰੀ ਸਾਹਿਬ ਦੀ ਗੱਲਾਂ ਕਰਦੇ ਸੀਗੇ, ਆ ਹੁਣ ਤੁਸੀਂ ਇਸ ਗੱਲ ਦਾ ਜਵਾਬ ਦਿਓ। ਦੂਸਰਾ, ਆ ਜਿਹੜੇ ਚੂੜੀਆਂ ਨਾਲ ਬਾਹਾਂ ਭਰੀਆਂ ਮਾਤਾ ਜੀ ਨੇ, ਇਹ ਕਿੱਥੋਂ ਆਈਆਂ? ਮਾਤਾ ਜੀ ਕਹਿੰਦੇ 25,000 ਆਈ ਪੈਨਸ਼ਨ ਹੈ, ਮੇਰਾ ਬੜਾ ਵਧੀਆ ਗੁਜ਼ਾਰਾ ਚੱਲਦਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਪਾਰਟੀ ਫੰਡ ਨਹੀਂ ਖਾਂਦੇ, ਨਾ ਅਸੀਂ ਕੁਝ ਹੋਰ ਖਾਈਏ। ਤੇ ਆਹ ਕੋਈ ਜਾਂ ਤਾਂ ਕੋਈ ਗਿਫਟ ਦੇ ਕੇ ਗਿਆ ਹੋਊ, ਜਿਹਨੇ ਗਿਫਟ ਦਿੱਤੇ ਉਹਨਾਂ ਨੇ ਆਪਣੇ ਜਾਇਜ਼ ਨਜਾਇਜ਼ ਕੰਮ ਵੀ ਕਰਾਏ ਹੋਣਗੇ, ਤੇ ਜਾਂ ਇਹ 25,000 ਚ ਤਾਂ ਫਿਰ ਖਰੀਦਿਆ ਨਹੀਂ ਜਾ ਸਕਦਾ। ਠੀਕ ਹੈ ਜੀ। ਦੂਸਰਾ, ਇਹ ਮਾਤਾ ਜੀ ਅੱਠ ਵਾਰੀ ਆਸਟ੍ਰੇਲੀਆ ਜਾ ਚੁੱਕੇ ਬਿਜ਼ਨਸ ਕਲਾਸ 'ਚ, ਕਿਉਂਕਿ 25,000 ਮਾਤਾ ਜੀ ਪੈਨਸ਼ਨ ਲੈਂਦੇ ਆ, ਇਕੋਨੋਮੀ ਸੀਟ ਇਹਨਾਂ ਨੂੰ ਸੂਟ ਨਹੀਂ ਕਰਦੀ, ਇਹਨਾਂ ਦੇ ਸਟੈਂਡਰਡ ਨਾਲ ਮੈਚ ਨਹੀਂ ਕਰਦੀ, ਕਿਉਂਕਿ ਆਖਰ ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ ਆ। ਅੱਠ ਵਾਰੀ ਉੱਥੇ ਜਾ ਕੇ ਕਿੱਥੇ ਰਹੇ, ਕਿਹਦੇ ਕੋਲੇ ਰਹੇ?